ਲਓ ਜੀ, ਜੇ ਗਾਣਾ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਸਪੋਰਟ ਕਰਨਾ, ਹਨਾ। ਹੋਏ ਅੱਖ ਬਾਜ ਦੀ ਧਰਤੀ ਉੱਤੇ ਦੂਰੀ ਮੀਲਾਂ ਦੀ, ਜਿਹਨੇ ਮੰਜ਼ਲਾਂ ਨੂੰ ਹੱਥ ਪਾਉਣਾ ਟੈਂਪਰੇਰੀ ਕਰਦੇ ਹੀਲਾ ਨੀ। ਜਿਹਨੇ ਮੰਜ਼ਲਾਂ ਨੂੰ ਹੱਥ ਪਾਉਣਾ ਟੈਂਪਰੇਰੀ ਕਰਦੇ ਹੀਲਾ ਨੀ। ਹਉ ਪੈਸਾ ਮੈਟਰ ਨਹੀਂ ਕਰਦਾ ਜਿੱਥੇ ਕੰਮ ਕਰਦੇ ਸਾਥੀ ਨੇ। ਹਉ ਵਖਤ ਪਵਾ ਕੇ ਜਾਊ ਚੋਬਰ ਦੀ ਦੱਸ ਤਾਂ ਥਾਪੀ ਨੇ। ਹਉ ਵਖਤ ਪਵਾ ਕੇ ਜਾਊ ਚੋਬਰ ਦੀ ਦੱਸ ਤਾਂ ਥਾਪੀ ਨੇ। ਹਉ ਕੀੜੀਆਂ ਜਿੰਨੀ ਔਕਾਤ ਪਹਾੜਾਂ ਨਾਲ ਵੀ ਲੜਨਾ ਮੈਂ। ਟਾਈਮ ਟਰੈਵਲ ਕਰਕੇ ਹਾਲੀਵੁੱਡ 'ਚ ਵੜਨਾ ਮੈਂ। ਹਉ ਕੀੜੀਆਂ ਜਿੰਨੀ ਔਕਾਤ ਪਹਾੜਾਂ ਨਾਲ ਵੀ ਲੜਨਾ ਮੈਂ। ਟਾਈਮ ਟਰੈਵਲ ਕਰਕੇ ਹਾਲੀਵੁੱਡ 'ਚ ਵੜਨਾ ਮੈਂ। ਨਹੀਂ ਪਿੱਛੇ ਮੁੜ ਕੇ ਵੇਖਿਆ ਹਾਰਡ ਵਰਕ ਦੇ ਪਾਪੀ ਨੇ। ਹਉ ਵਖਤ ਪਵਾ ਕੇ ਜਾਊ ਚੋਬਰ ਦੀ ਦੱਸ ਤਾਂ ਥਾਪੀ ਨੇ। ਹਉ ਵਖਤ ਪਵਾ ਕੇ ਜਾਊ ਚੋਬਰ ਦੀ ਦੱਸ ਤਾਂ ਥਾਪੀ ਨੇ। ਓ ਲੈਜੈਂਡ ਵੱਜਦੇ ਪੁੱਤ ਜੱਟਾਂ ਦੇ ਨਿੱਕੇ ਹੀ ਹੁੰਦੇ ਆ। ਫੋਕਾ ਲੰਘ ਜੂ ਕਿਵੇਂ ਨਿਸ਼ਾਨਾ ਟਾਰਗੇਟ ਮਿੱਥੇ ਹੁੰਦੇ ਆ। ਫੋਕਾ ਲੰਘ ਜੂ ਕਿਵੇਂ ਨਿਸ਼ਾਨਾ ਟਾਰਗੇਟ ਮਿੱਥੇ ਹੁੰਦੇ ਆ। ਦੇਖ ਝਾੜ ਕੇ ਚੱਕ ਲਿਆ ਰੇਡਰ ਚੰਦਰੇ ਜਾਫੀ ਨੇ। ਆਓ ਵਖਤ ਪਵਾ ਕੇ ਜਾਊ ਚੋਬਰ ਦੀ ਦੱਸ ਤਾਂ ਥਾਪੀ ਨੇ। ਆਓ ਵਖਤ ਪਵਾ ਕੇ ਜਾਊ ਚੋਬਰ ਦੀ ਦੱਸ ਤਾਂ ਥਾਪੀ ਨੇ। ਓਏ ਅੱਖ ਬਾਜ ਦੀ ਧਰਤੀ ਉੱਤੇ ਦੂਰੀ ਮੀਲਾਂ ਦੀ, ਜਿਹਨੇ ਮੰਜ਼ਲਾਂ ਨੂੰ ਹੱਥ ਪਾਉਣਾ ਟੈਂਪਰੇਰੀ ਕਰਦੇ ਹੀਲਾ ਨੀ। ਜਿਹਨੇ ਮੰਜ਼ਲਾਂ ਨੂੰ ਹੱਥ ਪਾਉਣਾ ਟੈਂਪਰੇਰੀ ਕਰਦੇ ਹੀਲਾ ਨੀ। ਹਉ ਪੈਸਾ ਮੈਟਰ ਨਹੀਂ ਕਰਦਾ ਜਿੱਥੇ ਕੰਮ ਕਰਦੇ ਸਾਥੀ ਨੇ। ਹਉ ਵਖਤ ਪਵਾ ਕੇ ਜਾਊ ਚੋਬਰ ਦੀ ਦੱਸ ਤਾਂ ਥਾਪੀ ਨੇ। ਹਉ ਵਖਤ ਪਵਾ ਕੇ ਜਾਊ ਚੋਬਰ ਦੀ ਦੱਸ ਤਾਂ ਥਾਪੀ ਨੇ। ਹਉ ਕੀੜੀਆਂ ਜਿੰਨੀ ਔਕਾਤ ਪਹਾੜਾਂ ਨਾਲ ਵੀ ਲੜਨਾ ਮੈਂ। ਟਾਈਮ ਟਰੈਵਲ ਕਰਕੇ ਹਾਲੀਵੁੱਡ 'ਚ ਵੜਨਾ ਮੈਂ। ਹਉ ਕੀੜੀਆਂ ਜਿੰਨੀ ਔਕਾਤ ਪਹਾੜਾਂ ਨਾਲ ਵੀ ਲੜਨਾ ਮੈਂ। ਟਾਈਮ ਟਰੈਵਲ ਕਰਕੇ ਹਾਲੀਵੁੱਡ 'ਚ ਵੜਨਾ ਮੈਂ। ਨਹੀਂ ਪਿੱਛੇ ਮੁੜ ਕੇ ਵੇਖਿਆ ਹਾਰਡ ਵਰਕ ਦੇ ਪਾਪੀ ਨੇ। ਹਉ ਵਖਤ ਪਵਾ ਕੇ ਜਾਊ ਚੋਬਰ ਦੀ ਦੱਸ ਤਾਂ ਥਾਪੀ ਨੇ। ਹਉ ਵਖਤ ਪਵਾ ਕੇ ਜਾਊ ਚੋਬਰ ਦੀ ਦੱਸ ਤਾਂ ਥਾਪੀ ਨੇ। ਹਉ ਲੈਜੈਂਡ ਵੱਜਦੇ ਪੁੱਤ ਜੱਟਾਂ ਦੇ ਨਿੱਕੇ ਹੀ ਹੁੰਦੇ ਆ। ਫੋਕਾ ਲੰਘ ਜੂ ਕਿਵੇਂ ਨਿਸ਼ਾਨਾ ਟਾਰਗੇਟ ਮਿੱਥੇ ਹੁੰਦੇ ਆ। ਫੋਕਾ ਲੰਘ ਜੂ ਕਿਵੇਂ ਨਿਸ਼ਾਨਾ ਟਾਰਗੇਟ ਮਿੱਥੇ ਹੁੰਦੇ ਆ। ਦੇਖ ਝਾੜ ਕੇ ਚੱਕ ਲਿਆ ਰੇਡਰ ਚੰਦਰੇ ਜਾਫੀ ਨੇ। ਆਓ ਵਖਤ ਪਵਾ ਕੇ ਜਾਊ ਚੋਬਰ ਦੀ ਦੱਸ ਤਾਂ ਥਾਪੀ ਨੇ। ਆਓ ਵਖਤ ਪਵਾ ਕੇ ਜਾਊ ਚੋਬਰ ਦੀ ਦੱਸ ਤਾਂ ਥਾਪੀ ਨੇ।